ਝੋਨੇ ਦਾ ਭੂਰਾ ਟਿੱਡਾ, ਬਰਾਊਨ ਪਲਾਂਟ ਹੌਪਰ। ਇਹ ਆਮ ਤੌਰ ਤੇ ਝੋਨੇ ਅਤੇ ਘਾਹ ਫੂਸ ਤੇ ਪਾਇਆ ਜਾਂਦਾ ਹੈ। ਮਾਦਾ ਝੁੰਡਾਂ ਵਿੱਚ ਸਿਲੰਡਰ ਵਰਗੇ ਆਂਡੇ ਦਿੰਦੀ ਹੈ। ਬਾਲਗ ਕੀੜੇ ਭੂਰੇ ਰੰਗ ਦੇ ਅਤੇ ਅੱਖਾਂ ਵੀ ਭੂਰੇ ਰੰਗ ਦੀਆਂ ਹੁੰਦੀਆਂ ਹਨ ਅਤੇ ਲੱਤਾਂ ਹਲਕੇ ਭੂਰੇ ਰੰਗ ਦੀਆਂ ਅਤੇ ਪੈਰਾਂ ਦੇ ਪੰਜੇ ਕਾਲੇ ਹੁੰਦੇ ਹਨ। ਇਸ ਕੀੜੇ ਦੇ ਖੰਭਾਂ ਉੱਤੇ ਭੂਰੇ ਨਿਸ਼ਾਨ ਅਤੇ ਗੂੜ੍ਹੀਆਂ ਨਾੜੀਆਂ ਹੁੰਦੀਆਂ ਹਨ। ਇਹਨਾਂ ਟਿੱਡਿਆਂ ਦੇ ਬੱਚੇ ਅਤੇ ਵੱਡੇ ਟਿੱਡੇ ਦੋਵੇਂ ਹੀ ਜੁਲਾਈ ਤੋਂ ਅਕਤੂਬਰ ਤੱਕ ਬੂਟੇ ਦਾ ਰਸ ਚੂਸਦੇ ਹਨ। ਰਸ ਚੂਸਣ ਦੇ ਨਾਲ-ਨਾਲ ਇਹ ਪੱਤਿਆਂ ਤੇ ਜ਼ਹਿਰੀਲਾ ਮਾਦਾ ਵੀ ਛੱਡਦੇ ਰਹਿੰਦੇ ਹਨ, ਜਿਸ ਕਰਕੇ ਪੱਤਿਆਂ ਉੱਪਰ ਜੰਗਾਲ ਵਰਗੇ ਧੱਬੇ ਤੇ ਲਕੀਰਾਂ ਬਣ ਜਾਂਦੀਆਂ ਹਨ ਅਤੇ ਫਿਰ ਪੱਤੇ ਸੁੱਕਣ ਲੱਗ ਜਾਂਦੇ ਹਨ। ਪੌਦੇ ਦਾ ਵਿਕਾਸ ਰੁਕ ਜਾਂਦਾ ਹੈ ਅਤੇ ਬੂਟੇ ਸੁੱਕ ਜਾਂਦੇ ਹਨ। ਜਦੋਂ ਪਹਿਲੇ ਬੂਟੇ ਸੁੱਕ ਜਾਂਦੇ ਹਨ ਤਾਂ ਟਿੱਡਾ ਫਿਰ ਨੇੜੇ ਦੇ ਨਰੋਏ ਬੂਟਿਆਂ ਉੱਤੇ ਚਲਾ ਜਾਂਦਾ ਹੈ। ਅਖੀਰ ਵਿੱਚ ਹਾਪਰ ਬਰਨ ਵੀ ਦੇਖਿਆ ਜਾ ਸਕਦਾ ਹੈ ਅਤੇ ਫਸਲ ਤੌੜੀਆਂ ਵਿੱਚ ਸੁੱਕੀ ਨਜ਼ਰ ਆਉਣ ਲੱਗ ਪੈਂਦੀ ਹੈ। ਰੋਕਥਾਮ: ਪਨੀਰੀ ਲਾਉਣ ਤੋਂ ਇੱਕ ਮਹੀਨੇ ਬਾਅਦ ਹਰ ਹਫ਼ਤੇ ਕੁਝ ਬੂਟਿਆਂ ਨੂੰ ਟੇਢੇ ਕਰਕੇ ਹੇਠਾਂ ਤੋਂ ਦੋ ਤਿੰਨ ਵਾਰੀ ਝਾੜੋ। ਪ੍ਰਤੀ ਬੂਟਾ ਪੰਜ ਜਾਂ ਵੱਧ ਟਿੱਡੇ ਪਾਣੀ ਉੱਤੇ ਤਰਦੇ ਨਜ਼ਰ ਆਉਣ ਤਾਂ ਕੀਟਨਾਸ਼ਕ ਵਰਤੋ। ਟਿੱਡੇ ਦੀ ਰੋਕਥਾਮ ਲਈ ਚੁਰਾਨਵੇਂ ਮਿਲੀਲੀਟਰ ਟਰਾਈਫਲੂਮੀਜ਼ੋਪਾਇਰਮ ਦਸ ਐਸ ਸੀ ਜਾਂ ਅੱਸੀ ਗ੍ਰਾਮ ਡਾਇਨੋਟੈਫੂਰਾਨ ਵੀਹ ਐਸ ਜੀ ਜਾਂ ਅੱਸੀ ਮਿਲੀਲੀਟਰ ਨਿੰਮ ਆਧਾਰਿਤ ਇਕੋਟਿਨ ਅਜ਼ੈਡੀਰੈਕਟਿਨ ਪੰਜ ਪ੍ਰਤੀਸ਼ਤ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਲੋੜ ਪੈਣ ਤੇ ਛਿੜਕਾਅ ਦੁਹਰਾਓ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।